ਪੰਜਾਬੀ ਗਾਇਕ Diljit Dosanjh ਇਕੱਤੀ ਦਸੰਬਰ ਨੂੰ ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਲਾਈਵ ਕੰਸਰਟ ਕਰਨਗੇ, ਜਿਸ ਨੂੰ ਲੈ ਕੇ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਹਨ। ਉਹਨਾਂ ਦੇ ਪ੍ਰਸ਼ੰਸਕ ਤਿਆਰੀਆਂ ਨੂੰ ਦੇਖਣ ਲਈ ਪਹੁੰਚ ਰਹੇ ਹਨ, ਜਦਕਿ ਫਿਰੋਜ਼ਪੁਰ ਰੋਡ ਤੇ ਉਹਨਾਂ ਦੀ ਇੱਕ ਪੇਂਟਿੰਗ ਵੀ ਬਣਾਈ ਜਾ ਰਹੀ ਹੈ, ਜਿਸ ਨੂੰ ਦੇਖ ਕੇ ਕੁਝ ਪ੍ਰਸ਼ੰਸਕ ਰੁਕ ਗਏ ਤੇ ਉਹਨਾਂ ਨੇ ਦੱਸਿਆ ਕਿ ਉਹ ਬੜੀ ਬੇਸਬਰੀ ਨਾਲ ਉਹਨਾਂ ਦੇ ਸ਼ੋਅ ਦਾ ਇੰਤਜ਼ਾਰ ਕਰ ਰਹੇ ਹਨ।
ਵਿਸ਼ਾਲ।
ਸਰ, ਪੇਂਟਿੰਗ ਬਣਾ ਰਹੇ ਹੋ, ਕਿਹਨਾਂ ਦੀ ਪੇਂਟਿੰਗ ਬਣਾ ਰਹੇ ਹੋ, ਕਿਹਨਾਂ ਵੱਲੋਂ ਕਿਹਾ ਗਿਆ ਤੁਹਾਨੂੰ ਇਹ?
ਇਹ ਸਰ Diljit Dosanjh ਦੀ ਪੇਂਟਿੰਗ ਬਣਾ ਰਹੇ। ਉੱਥੇ ਦੇ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਮਤਲਬ ਆਪਣੇ ਸ਼ਹਿਰ, ਤੁਹਾਡਾ ਜਲੰਧਰ ਜਿਹੜਾ ਸ਼ਹਿਰ, ਨੂੰ ਸੁੰਦਰ ਬਣਾਉਣ ਲਈ ਇਹ ਕੰਮ ਹੁੰਦਾ ਪਿਆ ਤੁਹਾਡੇ।
ਜਿਹੜਾ ਅੰਦਰ ਸ਼ੋਅ ਹੋਣਾ ਇਕੱਤੀ ਦਸੰਬਰ ਨੂੰ, ਉਹਦੇ ਰਿਲੇਟਡ ਹੀ ਹੈ ਪੇਂਟਿੰਗ?
ਹਾਂਜੀ। ਹਾਂ, ਬਸ ਉਹਦੇ ਰਿਲੇਟਡ ਹੀ ਹੈ ਕੁਛ, ਰਲਦਾ ਮਿਲਦਾ ਹੀ ਉਹਦੇ ਨਾਲ ਹੀ ਕੁਛ। ਹਾਂਜੀ।
ਤੇ ਕਿੰਨੇ ਕੁ ਫੁੱਲਾਂ ਤੇ ਬਣਾ ਰਹੇ ਹੋ ਪੇਂਟਿੰਗ?
ਇਹ ਬਸ ਤੁਹਾਡੇ ਜਿਹੜਾ ਆਹ ਪੁੱਲ ਹੈ, ਇਹੀ ਪੁੱਲ 'ਤੇ ਬਣਨੀ ਹੈ।
ਪੀਏਯੂ ਦਾ ਜਿਹੜਾ ਫਰੰਟ ਵਾਲਾ ਏਰੀਆ।
ਹਾਂਜੀ ਹਾਂਜੀ।
ਮੇਰਾ ਨਾਮ ਕਰਨਦੀਪ ਸਿੰਘ ਹੈ ਜੀ।
ਸਰ, ਫਿਰੋਜ਼ਪੁਰ ਰੋਡ ਤੋਂ ਨਿਕਲ ਇੱਥੇ ਇੱਕ ਪੇਂਟਿੰਗ ਬਣਦੀ ਪਈ ਹੈ।
ਹਾਂਜੀ, Diljit Dosanjh ਦੀ ਪੇਂਟਿੰਗ ਹੈ ਜੀ। ਸ਼ੋਅ ਹੈ ਇਕੱਤੀ ਦਸੰਬਰ ਨੂੰ ਪੀਏਯੂ ਦੇ ਵਿੱਚ Diljit Dosanjh ਦਾ। ਬਹੁਤ ਵੱਡੇ ਫੈਨ ਆ Diljit Dosanjh ਲਈ। ਮਾਣ ਦੀ ਗੱਲ ਹੈ ਪੰਜਾਬੀਆਂ ਲਈ, ਬਹੁਤ ਨਾਮ ਉਹਨਾਂ ਨੇ ਰੋਸ਼ਨ ਕੀਤਾ ਉਹਨਾਂ ਨੇ।
ਲੱਗਦਾ ਬਾਈ ਜੀ ਪੰਜਾਬੀਆਂ ਨੇ ਧੱਕ ਪਾਈ ਹੋਈ ਹੈ।
ਪੂਰੀ ਪੂਰੀ ਧੱਕ ਹੈ ਜੀ ਇਸ ਟਾਈਮ, ਪੂਰੀ ਪੂਰੀ ਧੱਕ ਵਾਲੀ ਗੱਲ ਹੈ ਪੂਰੀ।
ਅੱਛਾ, ਤੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਦੇ ਹੀ ਆ ਜੀ।
ਲੁਧਿਆਣੇ ਤਸਵੀਰਾਂ ਬਣ ਰਹੀਆਂ ਪਿੱਛੇ ਦਿਲਜੀਤ
ਬਹੁਤ ਬਣਨੀ ਹੈ ਜੀ, ਕਿਉਂਕਿ ਪੀਏਯੂ ਸ਼ੋਅ ਹੈ ਇਕੱਤੀ ਦਸੰਬਰ ਨੂੰ, ਨਿਊ ਈਅਰ, ਨਵੇਂ ਸਾਲ ਦੇ ਦਿਨ ਤੇ ਰੱਖਣਾ ਵੀ ਬਣਦਾ ਸੀਗਾ ਦਿਲਜੀਤ ਬਾਈ ਦਾ ਸ਼ੋਅ ਲੁਧਿਆਣੇ ਦੇ, ਕਿਉਂਕਿ ਇਹਨਾਂ ਦਾ ਹੋਮ ਟਾਊਨ ਹੈ ਲੁਧਿਆਣੇ, ਸ਼ੋਅ ਰੱਖਣਾ ਬਣਦਾ ਸੀਗਾ ਇਹਨਾਂ ਦਾ।
ਹਾਂ। ਭਾਈ, ਦਿਲਜੀਤ ਸਾਹਿਬ ਦਾ ਮੇਨ ਡਾਇਲੌਗ ਕਿਹੜਾ ਵਧੀਆ ਹੈ?
ਮੇਨ ਡਾਇਲੌਗ ਹੋਈ, ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ ਓਏ
ਕਿੱਦਾਂ ਕਿੱਦਾਂ? ਅੱਛਾ, ਪੰਜਾਬੀ ਆ ਗਏ ਓਏ।
ਜੀ।
ਅੱਛਾ, ਤੇ ਲੱਗਦਾ ਵੀ ਇਕੱਤੀ ਦਸੰਬਰ ਦੀ ਰਾਤ ਨੂੰ ਲੁਧਿਆਣੇ ਦੀ ਸੜਕਾਂ ਤੇ ਵੀ ਇੰਜੋਏ ਕਰਨਗੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਪੂਰਾ ਇੱਥੇ ਤੁਹਾਨੂੰ ਇਕੱਠ ਦੇਖਣ ਨੂੰ ਮਿਲੇਗਾ। ਸ਼ੋਅ ਟਿਕਟਾਂ ਆਲ ਓਵਰ ਸਾਰੀਆਂ ਵਿਕ ਚੁੱਕੀਆਂ ਹੋਈਆਂ ਇਹਨਾਂ ਦੇ ਸ਼ੋਅ ਦੀਆਂ। ਬਹੁਤ ਤੁਹਾਨੂੰ ਇਕੱਠ, ਪੁਲ ਤੇ ਵੀ ਜਾਮ ਲੱਗਣ ਦਾ ਲੱਗਦਾ ਵੀ ਹੋਏਗਾ।
ਤੇ ਤੁਸੀਂ ਦੇਖੋਗੇ ਸ਼ੋਅ ਲਈ? ਟਿਕਟ ਟਿਕਟ ਲੈ ਲਈ ਤੁਸੀਂ?
ਪੂਰਾ ਸ਼ੋਅ ਆਵਾਂਗੇ ਜੀ, ਆਵਾਂਗੇ ਸ਼ੋਅ। ਟਿਕਟ ਲੈ ਲਈ ਹੈ ਜੀ, ਸ਼ੋਅ ਤੇ ਜ਼ਰੂਰ ਆਵਾਂਗੇ ਅਸੀਂ।
ਤੇ ਕਿੰਨੇ ਦੀ ਲਈ ਟਿਕਟ?
ਟਿਕਟ ਲੈ ਲਈ ਬਸ, ਟਿਕਟ ਦਾ ਪੁੱਛੋ ਕੋਈ ਨਾ ਜੀ।
ਲੈ ਲਈ। ਅੱਛਾ, ਇਕੱਲੇ ਆ ਰਹੇ ਕਿ ਯਾਰ ਦੋਸਤ ਹੋਰ ਵੀ ਆ ਰਹੇ ਆ?
ਆ ਰਹੇ ਯਾਰ ਦੋਸਤ ਵੀ ਆਣਗੇ ਨਾਲ ਸਾਰੇ।
ਹੋਰ ਕਿਵੇਂ ਲੱਗਿਆ, ਕੀ ਖਾਸੀਅਤ ਕੀ ਹੈ ਦਿਲਜੀਤ ਸਾਹਿਬ ਦੇ ਵਿੱਚ ਤੁਹਾਨੂੰ?
ਖਾਸੀਅਤ ਗਾਣੇ ਸਾਰੇ ਵਧੀਆ ਹੀ, ਕਲਚਰ ਨੂੰ ਪ੍ਰਮੋਟ ਕਰਦੇ ਆਪਣੇ ਗਾਣੇ ਸਾਰੇ ਵਧੀਆ, ਆਪਣੇ ਮਾਂ ਬੋਲੀ ਨਾਲ ਜੁੜੇ ਹੋਏ ਨੇ। ਦਸਤਾਰ ਜਿਵੇਂ ਬੰਨੀ ਹੋਈ ਹੈ ਅਜੇ ਤੱਕ ਇਹਨਾਂ ਨੇ। ਕਈ ਸਿੰਗਰ ਜਿਵੇਂ ਜਾ ਕੇ ਵਾਲ ਕਟਾ ਜਾਂਦੇ, ਕੁਛ ਕਰ ਦਿੰਦੇ, ਇਹਨਾਂ ਨੇ ਕੁਛ ਨਹੀਂ ਕੀਤਾ। ਪੱਗ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਬਾਹਰ ਜਾ ਕੇ ਵੀ, ਪੂਰੇ ਆਲ ਓਵਰ ਵਰਲਡ 'ਚ ਇਹਨਾਂ ਨੇ ਨਾਮ ਕਮਾਇਆ ਬਹੁਤ।
ਠੀਕ ਹੈ।
ਹਾਂਜੀ, ਮੇਰਾ ਨਾਂ ਤੇਜਵੀਰ ਸਿੰਘ ਵੀਰੇ।
ਕਿੱਥੇ ਜਾ ਰਹੇ ਸੀ ਤੇ ਹੁਣ ਇੱਥੇ ਰੁਕੇ ਹੋ, ਕਿਉਂ ਰੁਕੇ ਹੋ?
ਮੈਂ ਵੀਰੇ ਐਕਚੁਅਲੀ ਘਰੋਂ ਆਇਆ ਸੀ, ਮੈਂ ਕੰਮ ਤੇ ਚੱਲਿਆ ਸੀਗਾ। ਮੈਂ ਕੁਦਰਤੀ ਜਾਂਦੇ ਦੇਖਿਆ, ਮੈਂ ਕਿਹਾ ਦਲਜੀਤ ਦਾ ਸ਼ੋਅ ਆ ਇਕੱਤੀ ਤਰੀਕ ਨੂੰ, ਤੇ ਉਹ ਤਸਵੀਰ ਬਾਦੀ, ਮੈਂ ਤਸਵੀਰ ਦੇਖ ਕੇ ਰੁਕਿਆ ਸੀ। ਮੈਂ ਕਹਿੰਦਾ ਦਿਲ ਖੁਸ਼ ਹੋ ਗਿਆ ਵੀਰੇ, ਦਲਜੀਤ ਵੀ ਲੁਧਿਆਣੇ ਦਾ ਬੰਦਾ, ਲੁਧਿਆਣੇ ਸ਼ੋਅ ਆ ਰਿਹਾ ਇਕੱਤੀ ਦਸੰਬਰ ਨੂੰ, ਮੈਂ ਕਹਿੰਦਾ ਨਜ਼ਾਰਾ ਆ ਗਿਆ।
ਪੇਂਟਿੰਗ ਨੂੰ ਵੇਖ ਕੇ ਫੈਨ ਹੋ?
ਫੈਨ ਆ ਵੀਰੇ, ਵਧੀਆ ਵਾ ਬੰਦਾ ਪੂਰਾ ਉਹਦੀ। ਮੈਂ ਕਹਿੰਦਾ ਪੰਜਾਬੀਆਂ ਨੂੰ ਇੱਥੋਂ ਇੱਥੇ ਲੈ ਕੇ ਗਿਆ, ਮੈਂ ਕਹਿੰਦਾ ਉਹਦੇ ਵਰਗਾ ਬੰਦਾ ਨਹੀਂ ਹੈਗਾ ਵੀਰੇ ਇੰਡਸਟਰੀ 'ਚ, ਪੂਰਾ ਸਿਰਾ ਬੰਦਾ ਵਾ।
ਤੇ ਜੋ ਦੇਖ ਜੋ ਦੇਖ
ਸ਼ੋਅ ਦੇਖਣਾ ਵੀਰੇ, ਟਿਕਟਾਂ ਦੋ ਪਹਿਲਾਂ ਬੁੱਕ ਕੀਤੀਆਂ। ਮੈਂ ਕਹਿੰਦਾ ਮੈਂ ਪੰਜ ਹਜ਼ਾਰ ਦੀ ਟਿਕਟ ਲਈ ਆ, ਲੋਕੀ ਕਹਿੰਦੇ ਸਾਨੂੰ ਤੇਰੇ ਟਿਕਟ ਡਬਲ ਪੈਸੇ ਲੈ ਲੈ, ਮੈਂ ਕਹਿੰਦਾ ਨਹੀਂ, ਟਿਕਟ ਨਹੀਂ ਵੇਚਣੀ, ਸ਼ੋਅ ਦੇਖਣਾ ਵਾ।
ਲੱਗਦਾ ਪੰਜਾਬੀਆਂ ਦਾ ਮਾਣ ਹੈਗਾ ਵਾ।
ਵੀਰੇ ਮੈਂ ਕਹਿੰਦਾ ਤੁਹਾਨੂੰ ਪਹਿਲਾਂ ਦੱਸਿਆ ਵੀ ਮਾਣ ਪੰਜਾਬੀਆਂ ਨੂੰ, ਮੈਂ ਕਹਿੰਦਾ ਜਿੱਥੇ ਸ਼ੋਅ ਨਹੀਂ ਸੀ ਲੱਗਦਾ ਕੋਚਿਲਾ ਦੇ ਵਿੱਚ, ਤੁਸੀਂ ਖੁਦ ਤੁਸੀਂ ਪੱਤਰਕਾਰਾਂ ਕੋਚਿਲਾ ਦੇ ਵਿੱਚ ਸ਼ੋਅ ਕੀਤਾ ਬੰਦੇ ਨੇ, ਦੇਖ ਲਓ ਕਿੱਥੇ ਲੈ ਗਿਆ ਪੰਜਾਬੀਆਂ ਨੂੰ, ਪੂਰਾ ਮਾਣ ਆ।
ਕੋਈ ਡਾਇਲੋਗ ਤੁਹਾਨੂੰ ਪਸੰਦ ਹੋਵੇ ਉਹਨਾਂ ਦਾ?
ਡਾਇਲੋਗ ਭਾਈ ਦਲਜੀਤ ਦਾ, ਪੰਜਾਬੀ ਆ ਗਏ ਓਏ, ਜਿੱਥੇ ਮਰਜ਼ੀ, ਮੈਂ ਕਹਿੰਦਾ ਜਦੋਂ ਮਰਜ਼ੀ ਚੱਲ ਜਾਓ, ਡਾਇਲੋਗ ਉਹਦਾ ਪੂਰਾ ਘੈਂਟ ਵਾਲਾ, ਪੰਜਾਬੀ ਆ ਗਏ ਵਾਲਾ।
ਕੀ ਨਾਮ?
ਮਨਦੀਪ ਸਿੰਘ ਹੈ ਜੀ।
ਹੁਣ ਫਿਰੋਜ਼ਪੁਰ ਰੋਡ ਤੋਂ ਜਾ ਰਹੇ ਸੀ, ਇੱਕ ਪੇਂਟਿੰਗ ਬਣਦੀ ਪਈ ਹੈ, ਤੇ ਕਿੱਦਾਂ ਦਾ ਲੱਗ ਰਿਹਾ ਹੁਣ?
ਜੀ ਜੀ। ਬਹੁਤ ਵਧੀਆ ਫੀਲ ਹੋ ਰਿਹਾ ਭਾਜੀ, ਸ਼ੋਅ ਉਹਨਾਂ ਦਾ ਪਹਿਲਾ ਸ਼ੋਅ ਹੈ ਇੱਥੇ, ਨਾਲੇ ਉਹਨਾਂ ਦੇ ਹੋਮ ਟਾਊਨ 'ਚ ਹੈ, ਬਹੁਤ ਵਧੀਆ ਲੱਗ ਰਿਹਾ ਜੀ। ਨਾਲੇ ਸਾਨੂੰ ਵੀ ਦੇਖਣ ਨੂੰ ਮਿਲੂਗਾ, ਹਨਾ।
ਲੱਗ ਰਿਹਾ ਵੀ ਲੁਧਿਆਣੇ ਦਾ ਪਹਿਲਾ ਸ਼ੋਅ ਹੈ ਦਲਜੀਤ ਸਾਹਿਬ ਦਾ ਹੈ।
ਸਾਡੇ ਲਈ ਤਾਂ ਪਹਿਲਾਂ ਹੀ ਆ ਜੀ, ਅਸੀਂ ਤਾਂ ਦੇਖਿਆ ਨਹੀਂ ਕਦੀ, ਪਹਿਲੀ ਵਾਰ ਸ਼ੋਅ ਦੇਖ ਰਹੇ ਹਾਂ।
ਅੱਛਾ, ਤੁਸੀਂ ਪਹਿਲੀ ਵਾਰੀ ਸ਼ੋਅ ਦੇਖ ਰਹੇ ਹੋ ਤੇ ਟਿਕਟ ਲੈ ਲਈ ਵੀਰ ਜੀ ਤੁਸੀਂ?
ਹਾਂਜੀ, ਇੱਥੇ ਟਿਕਟ ਲੈ ਲਾਂਗੇ ਕੋਈ ਨਾ, ਨੇੜੇ ਤੇੜੇ ਹੀ ਆ ਹੁਣ ਤਾਂ, ਇਕੱਤੀ ਤਰੀਕ ਆ ਗਈ ਬਸ।
ਠੀਕ ਹੈ।
ਹਾਂਜੀ,
ਤੇ ਕੀ ਖਾਸੀਅਤ ਕੀ ਹੈ, ਕਿਹੜਾ ਡਾਇਲੌਗ ਵਧੀਆ ਲੱਗਦਾ?
ਦੇਖੋ ਜੀ, ਗਾਣੇ ਸਾਰੇ ਵਧੀਆ ਲੱਗਦੇ ਆ, ਚਲੋ ਫਿਲਮਾਂ ਵੀ ਦੇਖਦੇ ਆ, ਹਨਾ, ਬਾਕੀ ਬੰਦੇ ਦਾ ਨੇਚਰ ਵਧੀਆ ਆ।
ਨੇਚਰ ਨਹੀਂ, ਡਾਇਲੌਗ ਕਿਹੜਾ ਵਧੀਆ ਹੈ?
ਡਾਇਰੈਕਟ ਤਾਂ ਪੰਜਾਬੀ ਆ ਗਏ ਓਏ, ਇਹੀ ਚੱਲਦਾ ਹੈ ਹੁਣ ਤਾਂ, ਹਨਾ।
ਪੰਜਾਬੀ ਆ ਗਏ ਹੋਏ ਭਾਈ। ਠੀਕ ਹੈ ਬਾਈ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਨੂਰ ਸਿੰਘ, ਮੈਂ ਪੀ ਏ ਯੂ ਦਾ ਸਟੂਡੈਂਟ ਹਾਂ ਇੱਕ।
ਸਰ, ਇੱਥੇ ਤਿਆਰੀਆਂ ਚੱਲ ਰਹੀਆਂ ਨੇ ਦਿਲਜੀਤ ਦੇ ਸ਼ੋਅ ਨੂੰ ਲੈ ਕੇ, ਕਿੰਨਾ ਕੁ ਐਕਸਾਈਟਿਡ ਹੋ?
ਹੂੰ ਬਾਈ ਜੀ, ਬਹੁਤ ਹੀ ਜ਼ਿਆਦਾ ਐਕਸਾਈਟਡ ਆ, ਅਤੇ ਇਕੱਲਾ ਮੈਂ ਨਹੀਂ, ਇੱਥੋਂ ਦੇ ਸਾਰੇ ਲੁਧਿਆਣੇ ਦੇ ਜਵਾਕ ਅਤੇ ਪੀ ਏ ਯੂ ਦੇ ਸਟੂਡੈਂਟ ਅਤਿਅੰਤ ਲੈਵਲ ਐਕਸਾਈਟਡ ਨੇ, ਬਹੁਤ ਹੀ ਜ਼ਿਆਦਾ ਐਕਸਾਈਟਡ ਨੇ।
ਕੀ ਲੱਗ ਰਿਹਾ ਕਿ ਕਿਉਂ ਲੋਕੀ ਦਿਲਜੀਤ ਨੂੰ ਇੰਨਾ ਪਸੰਦ ਕਰਦੇ ਆ?
ਮੈਨੂੰ ਇਹ ਲੱਗਦਾ ਜੀ ਕਿਉਂਕਿ ਇੱਕ ਤਾਂ ਉਹ ਪੰਜਾਬੀ ਹੈ, ਪਹਿਲੀ ਗੱਲ ਤਾਂ ਇੱਕ ਪੰਜਾਬੀ ਦਾ ਇੰਨੀ ਉੱਤੇ ਜਾਣਾ ਬਹੁਤ ਮਾਣ ਦੀ ਗੱਲ ਹੈ ਆਪਣੇ ਲਈ, ਅਤੇ ਦੂਜੀ ਗੱਲ ਉਹ ਟੈਲੈਂਟਡ ਵੀ ਬਹੁਤ ਜ਼ਿਆਦਾ ਹੈ ਜੀ। ਇਕੱਲਾ ਫਿਲਮ ਇੰਡਸਟਰੀ 'ਚ ਨਹੀਂ, ਉਹ ਸਿੰਗਿੰਗ ਲਾਈਨ ਦੇ ਵਿੱਚ ਅਤੇ ਹੋਰ ਵੀ ਕਈ ਚੀਜ਼ਾਂ ਦੇ ਵਿੱਚ ਬਹੁਤ ਮੂਹਰੇ ਨੇ, ਤਾਂ ਕਰਕੇ ਲੋਕ ਉਹਨਾਂ ਨੂੰ ਪਸੰਦ ਕਰਦੇ ਆ। ਬਾਕੀ ਇਹਨਾਂ ਦਾ ਉਹਨਾਂ ਦਾ ਚੰਗਾ ਚਰਿੱਤਰ ਇੱਕ, ਤਾਂ ਕਰਕੇ।
ਤੇ ਤੁਸੀਂ ਵੀ ਦੇਖਣ ਆ ਰਹੇ ਹੋ ਸ਼ੋਅ?
ਅਸੀਂ ਦੇਖਣ ਤਾਂ ਨਹੀਂ ਆ ਰਹੀ ਸ਼ੋਅ ਕਿਉਂਕਿ ਅੰਦਰ ਐਂਟਰੀ ਨਹੀਂ ਹੈਗੀ, ਪਰ ਹਾਂ ਦੇਖਾਂਗੇ ਜ਼ਰੂਰ, ਕਿਵੇਂ ਨਾ ਕਿਵੇਂ ਕਰਕੇ ਪਹੁੰਚਣਾ ਤਾਂ ਹੈਗਾ। ਦੇਖੋ ਠੀਕ ਹੈ, ਐਡਾ ਵੱਡਾ ਮੌਕਾ ਮਿਲ ਰਿਹਾ ਪੰਜਾਬ ਦੇ ਵਿੱਚ, ਦਿਲਜੀਤ ਆ ਰਿਹਾ, ਉਹ ਵੀ ਸਾਡੇ ਪੀ ਏ ਯੂ ਦੇ ਵਿੱਚ ਦਿਲਜੀਤ ਆ ਰਿਹਾ, ਤਾਂ ਇਸ ਤੋਂ ਵੱਧ ਕੇ ਤਾਂ ਕੀ ਬੰਦਾ ਕਰੂਗਾ? ਜਿਵੇਂ ਮਰਜ਼ੀ ਦੇਖਣਾ ਪਵੇ ਦੇਖਾਂਗੇ ਤਾਂ ਹੈਗੇ ਜੀ।
ਕੋਈ Song ਸੁੰਗ ਯਾਦ ਆ ਉਹਨਾਂ ਦਾ?
ਹਾਂਜੀ, Song ਹੀ Song ਕੋਈ ਵੀ, ਜਿਵੇਂ ਇੱਕ ਸੁਣਾ ਦਿੰਦੇ ਆ। ਹੂੰ ਦਿਲ ਤੈਨੂੰ ਦੇ ਦਿੱਤਾ ਮੈਂ ਤਾਂ ਸੋਹਣਿਆ, ਜਾਨ ਤੇਰੇ ਕਦਮਾਂ 'ਚ ਰੱਖੀ ਪਈ ਆ, ਮਰਨਾ ਮੈਂ ਤੇਰੀਆਂ ਬਾਹਾਂ 'ਚ ਚੰਨ ਵੇ, ਸਹੁੰ ਤੇਰੇ ਪਿਆਰ ਦੀ ਮੈਂ ਚੱਕੀ ਹੋਈ ਆ।
ਕੋਈ ਡਾਇਲੋਗ?
ਡਾਇਲੌਗ ਤਾਂ ਇੱਕੋ ਹੀ ਆਉਂਦਾ ਜੀ ਫਿਰ, ਉਹ ਪੰਜਾਬੀ ਆ ਗਏ ਓਏ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਅ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਸਰ, ਸ਼ੋਅ ਹੋਣਾ ਇਕੱਤੀ ਨੂੰ, ਕਿੰਨਾ ਕੁ ਐਕਸਾਈਟਡ ਹੋ?
ਅਤੇ ਹਾਂਜੀ, ਬਹੁਤ ਐਕਸਾਈਟਡ ਹੈ ਜੀ। ਅਤੇ ਹਾਂਜੀ।
ਜੇ ਪਹਿਲੀ ਵਾਰ ਲੁਧਿਆਣੇ 'ਚ ਸ਼ੋਅ ਹੋ ਰਿਹਾ ਤੇ ਦੇਖਣ ਜਾ ਰਹੇ ਹੋ?
ਹਾਂਜੀ ਹਾਂਜੀ। ਬਿਲਕੁਲ ਜੀ, ਇੱਥੇ ਹੀ ਹਾਂ ਅਸੀਂ। ਇਕੱਤੀ ਤਰੀਕ ਨੂੰ ਸ਼ੋਅ ਆ ਸਰ ਦਾ ਅਤੇ ਇੱਥੇ ਹੀ ਹਾਂ ਬਸ ਜੀ, ਪੂਰੇ ਤਿਆਰ ਹਾਂ, ਐਕਸਾਈਟਡ ਹਾਂ। ਬਾਕੀ ਐਂਟਰੀ ਹੈ ਨਹੀਂ ਗੀ, ਕੋਈ ਨਾ ਕੋਈ ਜੁਗਾੜ ਲਾਵਾਂਗੇ ਦੇਖਣ ਵਾਸਤੇ। ਬਾਕੀ ਪੂਰੇ ਐਕਸਾਈਟਡ ਹੈ ਜੀ।
ਕੋਈ Song dialogue ਯਾਦ ਹੋਣ ਤੁਹਾਨੂੰ?
ਸਰ ਦੇ ਡਾ- ਬਸ ਆਹੀ ਪੰਜਾਬੀ ਆ ਗਏ ਓਏ, ਬਹੁਤ ਫੇਮਸ ਡਾਇਲੋਗ ਹੈ ਜੀ, ਹਰ ਇੱਕ ਦੀ ਜ਼ੁਬਾਨ 'ਤੇ ਹੈ ਜੀ ਇਹ। ਹਾਂਜੀ।
ਕੋਈ Song ਕੋਈ Song ਵੀ ਆ?
ਹਾਂਜੀ, Song ਉਹਨਾਂ ਦੇ ਜਿਵੇਂ ਪੰਜ ਤਾਰਾ ਹੋ ਗਿਆ, ਤਿੰਨ ਪੈਗ, ਸਾਰੇ Song ਉਹਨਾਂ ਦੇ ਬਹੁਤ ਵਧੀਆ ਜੀ, ਸਾਰੇ ਬੈਸਟ ਹੀ ਹੈ ਜੀ।
मोहन जैन है,
सर, ये पेंटिंग बनाई जा रही है, क्या परमिशन दी है आप लोगों ने?
इसका परमिशन नहीं है ना, इसके लिए इसको रोक रहे हैं अभी।
तो तो क्या कोई कार्रवाई भी कराओगे आप?
कार्रवाई अभी एन एच ए अथॉरिटी को बता दिया, जैसे हम लोग है ना गैमन इंजीनियर से है ना, तो अभी मैं फ़ोन करके उनको बता दिया है, तो उनके पास कोई परमिशन नहीं है।
ओके। तो अब तक कितने पोल पेंट कर चुके हैं?
बस यही है, चार पांच पोल है। मैं अभी देखा तो रुक के मैं इनको स्टॉप किया है अभी। अभी नहीं करेंगे, इनको रोका जाएगा, नहीं करेंगे।
तो काम बंद करा दिया?
हाँ हाँ काम बंद है।
तो आप कहाँ से हो?
हम लोग गैमन इंडिया से है, ये हमारा, हम लोग का ये है ना कंस्ट्रक्टेड पुल है हमारा, है ना, तो ये हमारा मेंटेनेंस का फोर इयर्स हमारे पास है।
ये अपने इंडिया में तो एन एच I को आपने हम्म, हम्म। तो आपके पास क्या होता क्या है?
जैसे ये अपना अंदर है ना अभी, ये ये प्रोजेक्ट अपना कंट्रोल में है, तो ठीक है ना।
ठीक।
इधर जो भी अभी इशू है हम अथॉरिटी को बता दिए हैं, एन एच अथॉरिटी, तो उनसे भी ये कि उनसे वैसे कोई परमिशन ये लोग लिया नहीं, ये लीगली कर रहे हैं,
नहीं, इन्होंने परमिशन ली नहीं हुई क्या अभी तक?
नहीं लिया हुआ है।
ये बोल रहे परमिशन ली हुई है।
मैं वही पूछा ना उनको, पेपर दे दिखाओ बोला, कोई पेपर है नहीं।
तो इसकी परमिशन तो एन एच I देगा ना?
हाँ, एन एच I देगा, कोई जानकारी नहीं है, नहीं लिया है ना।
आपको कोई जानकारी नहीं है इन्होंने परमिशन ली या नहीं ली?